ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਇਕੱਤੀ ਮਈ ਦੋ ਹਜ਼ਾਰ ਪੱਚੀ ਹੋ ਚੁੱਕਿਆ ਹੈਗਾ ਤੇ ਟਾਈਮ ਕਰੀਬ ਸਵਾ ਕੁ ਅੱਠ ਦੇ ਹੋਣ ਜਾ ਰਹੇ ਨੇ। ਗੱਲਬਾਤ ਮੌਸਮ ਨੂੰ ਲੈ ਕੇ ਆਉਂਦੇ ਦਿਨਾਂ ਵਿੱਚ ਇੱਕ ਹੋਰ ਸਿਸਟਮ ਆ ਸਕਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਫਿਲਹਾਲ ਅੱਜ ਦੀ ਗੱਲ ਕੀਤੀ ਜਾਵੇ ਤਾਂ ਜਿੱਦਾਂ ਰਾਤੀ ਵੀ ਅਪਡੇਟ ਦਿੱਤੀ ਸੀ ਵੀ ਕੱਲ ਨੂੰ ਵੀ ਥੋੜੇ ਬਹੁਤ ਖੇਤਰਾਂ 'ਚ ਮੀਂਹ ਹਨੇਰੀ ਦੀ ਹਲਚਲ ਹੋ ਸਕਦੀ ਹੈ, ਤਾਂ ਅੱਜ ਦੁਪਹਿਰ ਬਾਅਦ ਮੋਗਾ ਏਰੀਆ ਤੋਂ ਸ਼ੁਰੂਆਤ ਹੋਈ, ਨਾਲ ਕੰਨੀ ਜੀ ਕਹਿੰਦੀ ਸੀ ਫਿਰੋਜ਼ਪੁਰ ਦੀ, ਉੱਥੋਂ ਜਿਹੜੀ ਬੱਦਲ ਦੀ ਸ਼ੁਰੂਆਤ ਹੋਈ ਤੇ ਨਾਲ ਹੁੰਦੇ ਮਾਨਸਾ, ਸੰਗਰੂਰ, ਪਟਿਆਲਾ, ਲੁਧਿਆਣਾ, ਮਲੇਰਕੋਟਲਾ, ਇਹਨਾਂ ਇਲਾਕਿਆਂ ਵਿੱਚ ਦੁਪਹਿਰ ਬਾਅਦ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਇਆ, ਜਿਹੜਾ ਕਿਤੇ ਕਿਤੇ ਟੁੱਟਵੇਂ ਇਲਾਕਿਆਂ 'ਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਵੀ ਦਿੱਤੀ ਤੇ ਕੁਝ ਕੁ ਇਲਾਕਿਆਂ ਦੇ ਵਿੱਚ, ਨਾਲ ਲੱਗਦੇ ਇਲਾਕਿਆਂ ਵਿੱਚ ਥੋੜੇ ਬਹੁਤ ਖੇਤਰਾਂ 'ਚ ਧੂੜ ਹਨੇਰੀ ਨੂੰ ਵੀ ਸੱਦਾ ਦਿੱਤਾ। ਮਤਲਬ ਕਿ ਇਹ ਬੱਦਲ ਸੀ ਜਿਹੜੇ ਹੌਲੀ ਹੌਲੀ ਦਿਨ ਛਿਪਦੇ ਤੱਕ ਪੁਆਧ ਏਰੀਏ ਤੱਕ ਜਾ ਪੁੱਜੇ, ਜਿੱਥੇ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੇ ਨਾਲ ਪਹਿਲਾਂ ਧੂੜ ਹਨੇਰੀ ਪੁੱਜੀ ਬਹੁਤੇ ਖੇਤਰਾਂ ਦੇ ਵਿੱਚ। ਤੇ ਅੱਜ ਤੜਕਸਾਰ ਵੀ ਗੁਰਦਾਸਪੁਰ ਪਠਾਨ ਗੁਰਦਾਸਪੁਰ, ਪਠਾਨਕੋਟ ਦੇ ਹੁਸ਼ਿਆਰਪੁਰ ਖੇਤਰਾਂ ਦੇ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋਈ ਸੀਗੀ, ਪਰ ਦੁਪਹਿਰ ਬਾਅਦ ਮਾਲਵਾ ਬੈਲਟ ਦੇ ਦੱਖਣ ਪੂਰਬੀ ਇਲਾਕਿਆਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੇ ਨਾਲ ਥੋੜੇ ਬਹੁਤ ਖੇਤਰਾਂ ਵਿੱਚ ਧੂੜ ਹਨੇਰੀ ਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲਿਆ। ਤੇ ਮੌਜੂਦਾ ਸਮੇਂ ਵੀ ਪੰਜਾਬ ਦੇ ਕੁਝ ਇਲਾਕੇ ਇਹੋ ਜਿਹੇ ਨੇ ਜਿੱਥੇ ਹਲਕੇ ਦਰਮਿਆਨੀ ਰਫ਼ਤਾਰ ਨਾਲ ਪੁਰੇ ਦੀ ਹਵਾ ਚੱਲ ਰਹੀ ਹੈ। ਉਹ ਇਸ ਕਰਕੇ ਚੱਲ ਰਹੀ ਹੈ ਕਿਉਂਕਿ ਚੜ੍ਹਦੇ ਵੱਲ ਦੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਹੋਈ ਹੈ, ਉਹਦਾ ਕਰਕੇ ਰਹਿੰਦੇ ਇਲਾਕਿਆਂ ਵਿੱਚ ਹਲਕੀ ਦਰਮਿਆਨੀ ਰਫ਼ਤਾਰ ਨਾਲ ਜਿਹੜਾ ਪੁਰੇ ਦੀ ਹਵਾ ਚੱਲ ਰਹੀ ਹੈ। ਕਿਤੇ ਕਿਤੇ ਪੁਰੇ ਦੀ ਹਵਾ ਤੇਜ਼ ਵੀ ਹੈ, ਕਿਤੇ ਕਿਤੇ ਪੁਰੇ ਦੀ ਹਵਾ ਜਿਹੜੀ ਮੱਠੀ ਰਫ਼ਤਾਰ ਨਾਲ ਚੱਲ ਰਹੀ ਹੈਗੀ। ਸੋ ਨਮੀ ਵਿੱਚ ਲਗਾਤਾਰ ਵਾਧਾ ਬਣਿਆ ਹੋਇਆ ਹੈਗਾ ਤੇ ਹੁਮਸ ਵਾਲੀ ਗਰਮੀ ਵੀ ਆਉਂਦੇ ਹਲੇ ਆਉਂਦੇ ਦਿਨਾਂ ਵਿੱਚ ਬਣੀ ਰਹਿਣੀ ਹੈਗੀ। ਤੇ ਇੱਕ ਜੂਨ ਦੀ ਗੱਲ ਕੀਤੀ ਜਾਵੇ, ਇੱਕ ਤੇ ਦੋ ਜੂਨ ਨੂੰ ਬਹੁਤੇ ਖੇਤਰਾਂ 'ਚ ਮੌਸਮ ਜਿਹੜਾ ਖੁਸ਼ਕ ਰਹਿ ਸਕਦਾ ਹੈਗਾ। ਇੱਕ ਜੂਨ ਨੂੰ ਤਾਂ ਲਗਭਗ ਬਹੁਤੇ ਖੇਤਰਾਂ 'ਚ ਖੁਸ਼ਕ ਰਹੂ, ਕੀ ਕਹਿਣਾ ਕਿਤੇ ਕਿਤੇ ਇੱਕ ਦੋ ਜ਼ਿਲ੍ਹਿਆਂ 'ਚ ਕਿਤੇ ਨਿੱਕੀ ਮੋਟੀ ਹਲਚਲ ਹੋ ਜਾਵੇ। ਤੇ ਦੋ ਜੂਨ ਨੂੰ ਕਿਤੇ ਕਿਤੇ ਸੰਭਾਵਨਾ ਰਹੂ, ਵੀਹ ਪੱਚੀ ਪਰਸੈਂਟ ਏਰੀਆ 'ਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਜ਼ਿਆਦਾਤਰ ਖੇਤਰਾਂ 'ਚ ਮੌਸਮ ਖੁਸ਼ਕ ਰਹੂਗਾ। ਤੇ ਤਿੰਨ ਤੇ ਚਾਰ ਜੂਨ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਚਾਰ ਜੂਨ ਨੂੰ ਅਗਲਾ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ ਹੈਗਾ। ਸਿਸਟਮ ਬਹੁਤਾ ਤਕੜਾ ਨਹੀਂ ਹੈਗਾ, ਜਿਹੜੇ ਗਰਮੀ ਵਾਲੇ ਸਿਸਟਮ ਹੁੰਦੇ ਨੇ ਇੱਕ ਅੱਧਾ ਹੀ ਤਕੜਾ ਸਿਸਟਮ ਆਉਂਦਾ ਹੁੰਦਾ, ਪਰ ਇਹ ਜਿਹੜੇ ਸਿਸਟਮ ਹੁੰਦੇ ਨੇ ਲੋ ਦੇ ਕਾਰਨ, ਹੀਟ ਦੇ ਕਾਰਨ ਦਿਨ ਦਾ ਟੈਂਪਰੇਚਰ ਜਦੋਂ ਚਾਲੀ ਪਾਰ ਜਾਂਦਾ ਤਾਂ ਉਦੋਂ ਇਹ ਬੂਸਟ ਕਰ ਜਾਂਦੇ ਨੇ, ਮਤਲਬ ਕਿ ਤਾਂ ਹੀ ਤਾਂ ਇਹਨਾਂ ਨੂੰ ਐਪਾਂ ਜਿਹੜੀਆਂ ਪ੍ਰੈਡਿਕਟ ਨਹੀਂ ਕਰ ਪਾਉਂਦੀਆਂ ਹੈਗੀਆਂ। ਸੋ ਤਿੰਨ ਚਾਰ ਜੂਨ ਵਾਲਾ ਜਿਹੜਾ ਸਿਸਟਮ ਹੈਗਾ, ਉਹਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਬਹੁਤੇ ਖੇਤਰਾਂ 'ਚ ਦੇਖਣ ਨੂੰ ਮਿਲ ਸਕਦੀ ਆ, ਬਹੁਤੇ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਆ, ਕਿਉਂਕਿ ਪੰਜ ਕਿਲੋਮੀਟਰ ਦੀ ਉਚਾਈ ਤੇ ਵੈਸਟਰਨ ਜੈਟ ਆ ਜਿਹੜੀ ਕਾਫੀ ਐਕਟਿਵ ਹੁੰਦੀ ਦਿਖਾਈ ਦੇ ਰਹੀ ਹੈਗੀ। ਹਾਲਾਂਕਿ ਬਹੁਤਾ ਤਕੜਾ ਸਿਸਟਮ ਨਹੀਂ ਹੈਗਾ, ਇਹ ਪਹਿਲਾਂ ਅਸੀਂ ਕਲੀਅਰ ਕਰ ਰਹੇ ਹਾਂ, ਪਰ ਫਿਰ ਵੀ ਬਹੁਤੇ ਖੇਤਰਾਂ 'ਚ ਮੀਂਹ ਹਨੇਰੀ ਨੂੰ ਸੱਦਾ ਦੇਊਗਾ। ਹਨੇਰੀ ਬਹੁਤੇ ਖੇਤਰਾਂ 'ਚ ਦੇਖਣ ਨੂੰ ਮਿਲੂਗੀ ਤੇ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਇਲਾਕਿਆਂ 'ਚ ਹੋਣਗੀਆਂ, ਪਰ ਬਹੁਤੇ ਜ਼ਿਲ੍ਹਿਆਂ ਨੂੰ ਕਵਰ ਕਰ ਸਕਦੀਆਂ ਹੈਗੀਆਂ। ਤਿੰਨ ਤੇ ਚਾਰ ਜੂਨ ਨੂੰ ਦੋਨਾਂ ਦਿਨਾਂ ਵਿੱਚੋਂ ਕਿਸੇ ਇੱਕ ਦਿਨ ਵੱਧ ਕੇ ਜੇ ਹਲਚਲ ਹਲਚਲ ਹੋ ਸਕਦੀ ਆ। ਜੇ ਤਾਂ ਤਿੰਨ ਜੂਨ ਨੂੰ ਵੱਧ ਕੇ ਹਲਚਲ ਹੋਗੀ, ਬਹੁਤੇ ਏਰੀਆ 'ਚ ਹੋਗੀ, ਤਾਂ ਚਾਰ ਜੂਨ ਨੂੰ ਘੱਟ ਸੰਭਾਵਨਾ ਰਹੂਗੀ, ਥੋੜੇ ਏਰੀਆ 'ਚ ਸੰਭਾਵਨਾ ਰਹੂ। ਜੇ ਤਿੰਨ ਜੂਨ ਨੂੰ ਥੋੜੇ ਏਰੀਆ 'ਚ ਹਲਚਲ ਹੋਈ, ਥੋੜੇ ਏਰੀਆ 'ਚ ਕਾਰਵਾਈ ਹੋਈ, ਤਾਂ ਚਾਰ ਜੂਨ ਨੂੰ ਬਹੁਤੇ ਇਲਾਕਿਆਂ 'ਚ ਮੀਂਹ ਹਨੇਰੀ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇਣਗੇ। ਤਾਂ ਇੱਕਾ ਦੁੱਕਾ ਤਾਂ ਕਿਤੇ ਕਿਤੇ ਤਕੜੀ ਝੱਟ ਵੀ ਇਹਨਾਂ ਦਿਨਾਂ ਦੌਰਾਨ ਲੱਗ ਸਕਦੀ ਹੈ ਕਿ ਤਿੰਨ ਤੇ ਚਾਰ ਜੂਨ ਨੂੰ ਇੱਕਾ ਦੁੱਕਾ ਥਾਂ ਜਾਂ ਇੱਕ ਦੋ ਜ਼ਿਲ੍ਹਿਆਂ 'ਚ ਕਿਤੇ ਕਿਤੇ ਤਕੜੀ ਝੱਟ ਵੀ ਲੱਗ ਸਕਦੀ ਹੈ ਤੇ ਇੱਕਾ ਦੁੱਕਾ ਤਾਂ ਕਿਤੇ ਗੜੇਮਾਰੀ ਤੋਂ ਵੀ ਜਿਹੜਾ ਇਨਕਾਰ ਨਹੀਂ ਕੀਤਾ ਜਾ ਸਕਦਾਗਾ। ਉਸ ਤੋਂ ਬਾਅਦ ਇਹ ਸਿਸਟਮ ਲਾਸਟ ਰਾਉਂਡ ਹੋਊਗਾ, ਮਤਲਬ ਕਿ ਜਿਹੜਾ ਮਈ ਤੋਂ ਲਗਾਤਾਰ ਇੱਕ ਦੋ ਦਿਨਾਂ ਦੇ ਵਕਫੇ ਤੋਂ ਜਾਂ ਦੋ ਚਾਰ ਦਿਨਾਂ ਦੇ ਵਕਫੇ ਤੋਂ ਮੀਂਹ ਹਨੇਰੀਆਂ ਵਾਲੇ ਸਿਸਟਮ ਆ ਰਹੇ ਸੀ, ਇਹ ਤੋਂ ਜਿਹੜਾ ਤਿੰਨ ਚਾਰ ਜੂਨ ਵਾਲਾ ਸਿਸਟਮ ਹੋਊਗਾ, ਉਸ ਤੋਂ ਬਾਅਦ ਜਿਹੜਾ ਮੌਸਮ ਖੁਸ਼ਕ ਹੋਣਾ ਸ਼ੁਰੂ ਹੋ ਜਾਊਗਾ। ਮਤਲਬ ਕਿ ਹਫ਼ਤਾ ਦਸ ਦਿਨ ਕੋਈ ਵੱਡੇ ਪੱਧਰ ਤੇ ਮੀਂਹ ਹਨੇਰੀ ਦੀ ਸੰਭਾਵਨਾ ਪੰਜਾਬ ਵਿੱਚ ਨਹੀਂ ਬਣੂਗੀ। ਮਤਲਬ ਕਿ ਸੀ ਸੱਤ ਪੰਜ ਛੇ ਜੂਨ ਤੋਂ ਜਿਹੜਾ ਮੌਸਮ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ ਜ਼ਿਆਦਾਤਰ ਖੇਤਰਾਂ ਵਿੱਚ ਤੇ ਦਿਨ ਦਾ ਪਾਰਾ ਵੀ ਜਿਹੜਾ ਵਾਧਾ ਦਿਖਾਈ ਦੇਊਗਾ। ਪਰ ਤਿੰਨ ਚਾਰ ਜੂਨ ਵਾਲਾ ਸਿਸਟਮ ਥੋੜੇ ਬਹੁਤ ਖੇਤਰਾਂ 'ਚ, ਬਹੁਤੇ ਖੇਤਰਾਂ 'ਚ ਮੀਂਹ ਹਨੇਰੀ ਦੀ ਕਾਰਵਾਈ ਕਰਕੇ ਕਾਰਵਾਈ ਕਰਕੇ ਕਾਰਵਾਈ ਦੇ ਕੇ ਬਹੁਤੇ ਖੇਤਰਾਂ 'ਚ ਮੀਂਹ ਹਨੇਰੀ ਦੀ ਟੈਂਪਰੇਚਰ ਨੂੰ ਦੋ ਚਾਰ ਡਿਗਰੀ ਦੀ ਠੱਲ ਜ਼ਰੂਰ ਪਾ ਕੇ ਜਾਊ, ਇਦਾਂ ਦੀ ਸੰਭਾਵਨਾ ਜਾਪ ਰਹੀ ਹੈਗੀ। ਤੇ ਇਸ ਤੋਂ ਬਾਅਦ ਜਿਹੜਾ ਟੈਂਪਰੇਚਰ ਮੁੜ ਤੋਂ ਜਿਹੜੇ ਜੂਨ ਦੇ ਦੂਸਰੇ ਹਫ਼ਤੇ ਦਿਨ ਦਾ ਪਾਰਾ ਜਿਹੜਾ ਚਾਲੀ ਡਿਗਰੀ ਪਾਰ ਜਾ ਸਕਦਾ ਹੈਗਾ ਬਹੁਤੇ ਖੇਤਰਾਂ ਦੇ ਵਿੱਚ। ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਦਸ ਜੂਨ ਤੱਕ ਦਸ ਜੂਨ ਤੱਕ ਮੱਠੀ ਰਫ਼ਤਾਰ ਨਾਲ ਹੀ ਅੱਗੇ ਵਧੂਗੀ, ਬਹੁਤਾ ਤੇਜ਼ੀ ਨਾਲ ਅੱਗੇ ਵਧਣ ਦੀ ਸੰਭਾਵਨਾ ਨਹੀਂ ਹੈਗੀ। ਪਰ ਦਸ ਜੂਨ ਤੋਂ ਬਾਅਦ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਵੱਡਾ ਲੋ ਪ੍ਰੈਸ਼ਰ ਏਰੀਆ ਬਣਨ ਦੀ ਸੰਭਾਵਨਾ ਹੈਗੀ ਆ, ਜਿਹਦੇ ਨਾਲ ਮੁੜ ਤੋਂ ਰਫ਼ਤਾਰ ਫੜੂਗੀ ਮੌਨਸੂਨ। ਮਤਲਬ ਕਿ ਜੂਨ ਦੇ ਤੀਜੇ ਹਫ਼ਤੇ ਦਸ ਜਾਂ ਬਾਰਾਂ ਜੂਨ ਤੋਂ ਬਾਅਦ ਮੌਨਸੂਨ ਪਾਉਣਾ ਮੁੜ ਤੋਂ ਤੇਜ਼ੀ ਨਾਲ ਅੱਗੇ ਵਧਣੀਆਂ ਸ਼ੁਰੂ ਹੋ ਜਾਣਗੀਆਂ ਤੇ ਜੂਨ ਦੇ ਤੀਜੇ ਹਫ਼ਤੇ ਜਾਪ ਰਿਹਾ ਕਿ ਪੰਜਾ ਮਤਲਬ ਕਿ ਉੱਤਰ ਭਾਰਤ ਦੇ ਕੁਝ ਕੁ ਇਲਾਕਿਆਂ ਨੂੰ ਮੌਨਸੂਨ ਜਿਹੜੀ ਮੀਂਹ ਹਨੇਰੀ ਮੀਂਹ ਨਾਲ ਜਿਹੜਾ ਆਪਣੀ ਲਪੇਟ ਵਿੱਚ ਲੈ ਸਕਦੀ ਹੈਗੀ ਉੱਤਰ ਭਾਰਤ ਦੇ ਕੁਝ ਕੁ ਇਲਾਕਿਆਂ ਨੂੰ, ਇੱਦਾਂ ਦੀ ਪੋਸੀਬਿਲਿਟੀ ਸੰਭਾਵਨਾ ਜਿਹੜੀ ਜਾਪ ਰਹੀ ਹੈਗੀ। ਸੋ ਮੋਟੀ ਜਿਹੀ ਕਹਾਣੀ ਇਹ ਹੈਗੀ, ਅਗਲੇ ਦੋ ਦਿਨ ਹਲੇ ਜ਼ਿਆਦਾਤਰ ਖੇਤਰਾਂ 'ਚ ਮੌਸਮ ਖੁਸ਼ਕ ਰਹੂ, ਇੱਕਾ ਦੁੱਕਾ ਥਾਂ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜ਼ਰੂਰ ਹੁੰਦੀਆਂ ਰਹਿਣਗੀਆਂ ਤੇ ਤਿੰਨ ਤੇ ਚਾਰ ਜੂਨ ਨੂੰ ਅਗਲਾ ਪੱਛਮੀ ਸਿਸਟਮ ਮੀਂਹ ਹਨੇਰੀ ਨਾਲ ਪ੍ਰਭਾਵਿਤ ਕਰ ਸਕਦਾ ਬਹੁਤੇ ਇਲਾਕਿਆਂ ਨੂੰ ਤੇ ਬਹੁਤੇ ਜ਼ਿਲ੍ਹਿਆਂ ਨੂੰ। ਇਹ ਅਸੀਂ ਪੰਜਾਬੀ ਭਾਸ਼ਾ ਵਿੱਚ ਜਾਣਕਾਰੀ ਦੇ ਰਹੇ ਹਾਂ ਕਿ ਕੋਈ ਇੰਗਲਿਸ਼ ਵਿੱਚ ਜਾਣਕਾਰੀ ਨਹੀਂ ਦੇ ਰਹੇ। ਪਹਿਲਾਂ ਵੀ ਤੀਹ ਇਕੱਤੀ ਵਾਲੇ ਸਿਸਟਮ ਬਾਰੇ ਅਪਡੇਟ ਕੀਤਾ ਹੋਇਆ ਸੀ ਵੀ ਟੁੱਟਵੇਂ ਇਲਾਕਿਆਂ 'ਚ ਮੀਂਹ ਹਨੇਰੀ ਦੀ ਕਾਰਵਾਈ ਹੋ ਸਕਦੀ ਹੈ, ਤਾਂ ਉਦਾਂ ਹੀ ਵਾਪਰਿਆ, ਥੋੜੇ ਬਹੁਤ ਖੇਤਰ ਮੀਂਹ ਤੋਂ ਸੱਖਣੇ ਰਹੇ ਤੇ ਕੁਝ ਕੁ ਇਲਾਕਿਆਂ ਵਿੱਚ ਮੀਂਹ ਹਨੇਰੀ ਦੀ ਕਾਰਵਾਈ ਅੱਜ ਦੇਖਣ ਨੂੰ ਮਿਲੀ ਤੇ ਬੀਤੀ ਕੱਲ ਵੀ ਥੋੜੇ ਬਹੁਤ ਖੇਤਰਾਂ 'ਚ ਮੀਂਹ ਹਨੇਰੀ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ ਸੀਗੀ। ਸੋ ਇਹ ਜਿਹੜੇ ਛੋਟੇ ਛੋਟੇ ਸਿਸਟਮ ਆ ਰਹੇ ਨੇ, ਇਹਨਾਂ ਨੂੰ ਐਪਾਂ ਵੀ ਪ੍ਰੈਡਿਕਟ ਨਹੀਂ ਕਰ ਸਕਦੀਆਂ ਗੀਆਂ। ਅਸੀਂ ਫੇਰ ਵੀ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਹਾਂ ਵੀ ਤੁਹਾਡੇ ਤੱਕ ਮੀਂਹ ਹਨੇਰੀ ਦੀ ਜਿਹੜੀ ਸਟੀਕ ਜਾਣਕਾਰੀ ਪਹੁੰਚੇ। ਸੋ ਸਾਡੀਆਂ ਕੋਸ਼ਿਸ਼ਾਂ ਅੱਗੇ ਵੀ ਜਾਰੀ ਰਹਿਣਗੀਆਂ। ਸੋ ਹਾਲ ਦੀ ਘੜੀ ਇਹੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।